ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਤੁਸੀਂ ਇਸ ਵੇਲੇ ਵੇਖ ਰਹੇ ਹੋ ਚੈਨਲ Des Duaaba ਤੇ ਮੈਂ ਤੁਹਾਡੀ ਆਂਟੀ ਗੁਰਮੀਤ ਕੌਰ ਸੰਧਾ ਤੁਹਾਨੂੰ ਗੀਤ ਸੁਣਾਉਣ ਲਈ ਹਾਜ਼ਰ ਨਾਜ਼ਰ ਤੁਹਾਡੇ ਦਰਬਾਰ ਵਿੱਚ ਹਮੇਸ਼ਾ ਵਾਂਗ। ਤੇ ਤੁਸੀਂ ਜਿਹੜਾ ਮੇਰਾ ਸਾਥ ਨਿਭਾ ਰਹੇ ਹੋ, ਉਸ ਲਈ ਤੁਹਾਡਾ ਸਾਰਿਆਂ ਦਾ ਬਹੁਤ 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 ਸ਼ੁਕਰੀਆ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ, ਦੋਵਾਂ ਪੰਜਾਬਾਂ ਦੇ, ਬਾਹਰਲੇ ਹੋਰ ਮੁਲਕਾਂ ਦੇ ਪੰਜਾਬੀ ਜਿਹੜੇ ਮੇਰੇ ਗੀਤਾਂ ਨੂੰ ਪਸੰਦ ਕਰਦੇ ਆ, ਉਹਨਾਂ ਦੀ ਮੈਂ ਸਭ ਦੀ ਬਹੁਤ ਧੰਨਵਾਦੀ ਹਾਂ। ਤਾਂ ਅੱਜ ਵੀ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਤ੍ਰਿੰਜਣਾਂ ਦਾ ਗੀਤ ਸੁਣਾਉਣਾ। ਹੁਣ ਤੁਸੀਂ ਇਹ ਨਾ ਕਿਹੋ ਵੀ ਆਂਟੀ ਰੋਜ਼ ਹੀ ਤ੍ਰਿੰਜਣਾਂ ਦਾ ਗੀਤ, ਤ੍ਰਿੰਜਣਾਂ ਦਾ ਗੀਤ ਸੁਣਾਈ ਜਾਂਦੇ। ਬੜਿਆਂ ਦੀਆਂ ਸਿਫਾਰਸ਼ਾਂ ਆਈਆਂ ਕਿ ਢੋਲਕੀ ਦੇ ਗੀਤ ਸੁਣਾਓ। ਹੁਣ ਮੇਰੀ ਮਜਬੂਰੀ ਹੋ ਗਈ ਕਿ ਢੋਲਕੀ ਦਾ ਗੀਤ ਕਾਹਲੀ ਕਾਹਲੀ ਆਪਾਂ ਬੋਲਦੇ ਹਾਂ, ਵਿੱਚ ਸਾਹ ਨਹੀਂ ਲਿਆ ਹੁੰਦਾ ਤੇ ਇਕੱਲੇ ਦੇ ਮੂੰਹੋਂ ਚੰਗਾ ਵੀ ਨਹੀਂ ਲੱਗਦਾ। ਇਹ ਨੀਗਾ ਵੀ ਢੋਲਕੀ ਦੇ ਗੀਤ ਹੈ ਨਹੀਂ, ਸੈਂਕੜੇ ਗੀਤ ਢੋਲਕੀ ਦੇ ਮੇਰੇ ਕੋਲ ਜਮ੍ਹਾਂ ਪਏ ਜਿਹੜੇ ਕਿ ਇੱਕ ਸਾਥੀ ਨੂੰ ਉਡੀਕਦੇ ਆ। ਜੇ ਮੈਨੂੰ ਕੋਈ ਭੈਣ, ਮੈਂ ਯਤਨ ਕਰ ਰਹੀ ਹਾਂ, ਹੁਣ ਮੈਂ ਆਸਟ੍ਰੇਲੀਆ 'ਚ ਹਾਂ, ਮੈਂ ਯਤਨ ਕਰ ਰਹੀ ਹਾਂ ਕਿ ਕੋਈ ਭੈਣ ਮੈਨੂੰ ਇੱਥੇ ਮਿਲ ਜਾਵੇ ਜਿਹੜੀ ਗੀਤਾਂ ਦੀ ਸ਼ੌਂਕਣ ਹੋਵੇ ਤੇ ਉਹ ਮੇਰੇ ਨਾਲ ਗਾਵੇ, ਤੇ ਫਿਰ ਤੁਹਾਨੂੰ ਇਸੇ ਤਰ੍ਹਾਂ ਹੀ ਲੜੀਵਾਰ ਢੋਲਕੀ ਦੇ ਗੀਤ ਵੀ ਸੁਣਾ ਦੇਣੇ ਆ। ਨਹੀਂ ਤਾਂ ਫਿਰ ਜਦੋਂ ਮੈਂ ਇੰਡੀਆ ਜਾਊਂਗੀ, ਉੱਥੇ ਕਰੂੰਗੀ ਕੋਈ ਚਾਰਾ ਜਾ ਕੇ। ਇੱਕ ਤਾਂ ਜਦੋਂ ਮੈਂ ਸੱਦਦੀ ਹਾਂ ਕਿਸੇ ਨੂੰ, ਹਾਂ ਤਾਂ ਸਾਰੀਆਂ ਕਰ ਦਿੰਦੀਆਂ, ਪਰ ਮੌਕੇ ਸਿਰ ਆਉਂਦੀਆਂ ਨਹੀਂ। ਫਿਰ ਅਗਲੇ ਦੇ ਤਰਲੇ ਮਾਰਨੇ ਵੀ ਮੈਨੂੰ ਚੰਗੇ ਨਹੀਂ ਲੱਗਦੇ। ਜੇ ਮੇਰਾ ਕੋਈ ਜੁਗਾੜ ਨਾ ਹੀ ਬਣਿਆ ਨਾ, ਤੇ ਮੈਂ ਗੀਤ ਤੁਹਾਨੂੰ ਸੁਣਾਉਣੇ ਜ਼ਰੂਰ ਆ, ਫਿਰ ਮੈਂ ਇਕੱਲੀ ਨੇ ਹੀ ਗਾ ਦੇਣੇ, ਭਾਵੇਂ ਸਾਹ ਲੈ ਲੈ ਕੇ ਗਾਵਾਂ। ਤੋ ਅੱਜ ਜਿਹੜਾ ਗੀਤ ਸੁਣਾਉਣਾ, ਪਹਿਲੋਂ ਤੁਸੀਂ ਉਹ ਸੁਣੋ। ਇਹ ਬਹੁਤ ਸੋਹਣਾ ਗੀਤ ਆ ਤੇ ਉਮੀਦ ਆ ਤੁਹਾਨੂੰ ਇਹ ਗੀਤ ਵੀ ਬਹੁਤ ਪਸੰਦ ਆਉਣ ਵਾਲਾ ਹੈ। ਲਓ ਜੀ, ਸੁਣੋ। ਮੇਰਾ ਘੜ ਸੁਨਿਆਰਿਆ ਟਿੱਕਾ, ਰੁਪਈਆ ਲੈ ਲਈਂ ਚਿੱਟਾ, ਦਵਾਨੀ ਦੇਵੀਂ ਮੋੜ ਜਵਾਨੀ ਦੇ ਜ਼ੋਰ ਵੇ। ਲੱਗੀ ਬਸਰੇ ਦੀ ਲਾਮ, ਤੁਰਿਆ ਸਾਡਾ ਸ਼ਾਮ, ਓ ਚੜ੍ਹ ਗਿਆ ਯੱਕੇ, ਕੋਈ ਜਾਂਦੀਏ ਨੂੰ ਡੱਕੇ, ਕੋਈ ਮੋੜ ਲਿਆਵੇ। ਭਰੀਓ ਜਵਾਨੀ ਦੇ ਜੀ ਮਾਮਲੇ। ਮੇਰਾ ਘੜ ਸੁਨਿਆਰਿਆ ਹਾਰ, ਰੁਪਈਏ ਲੈ ਲਈਂ ਚਾਰ, ਦਵਾਨੀ ਦੇਵੀਂ ਮੋੜ ਜਵਾਨੀ ਦੇ ਜ਼ੋਰ ਵੇ। ਲੱਗੀ ਬਸਰੇ ਦੀ ਲਾਮ, ਤੁਰਿਆ ਸਾਡਾ ਸ਼ਾਮ, ਓ ਚੜ੍ਹ ਗਿਆ ਯੱਕੇ, ਕੋਈ ਜਾਂਦੇ ਨੂੰ ਡੱਕੇ, ਕੋਈ ਮੋੜ ਲਿਆਵੇ। ਭਰੀਓ ਜਵਾਨੀ ਦੇ ਜੀ ਮਾਮਲੇ। ਮੇਰਾ ਘੜ ਸੁਨਿਆਰਿਆ ਚੰਦ ਰੁਪਈਏ ਲੈ ਲਈਂ, ਪੰਜ ਦਵਾਨੀ ਦੇਵੀਂ ਮੋੜ ਜਵਾਨੀ ਦੇ ਜ਼ੋਰ ਵੇ। ਲੱਗੀ ਬਸਰੇ ਦੀ ਲਾਮ, ਤੁਰਿਆ ਸਾਡਾ ਸ਼ਾਮ, ਓ ਚੜ੍ਹ ਗਿਆ ਯੱਕੇ, ਕੋਈ ਜਾਂਦੇ ਨੂੰ ਡੱਕੇ, ਕੋਈ ਮੋੜ ਲਿਆਵੇ। ਭਰੀਓ ਜਵਾਨੀ ਦੇ ਜੀ ਮਾਮਲੇ। ਮੇਰਾ ਘੜ ਸੁਨਿਆਰਿਆ ਹੱਸ, ਰੁਪਈਏ ਲੈ ਲਈਂ 10 ਦਵਾਨੀ ਦੇਵੀਂ ਮੋੜ ਜਵਾਨੀ ਦੇ ਜ਼ੋਰ ਵੇ। ਲੱਗੀ ਬਸਰੇ ਦੀ ਲਾਮ, ਤੁਰਿਆ ਸਾਡਾ ਸ਼ਾਮ, ਓ ਚੜ੍ਹ ਗਿਆ ਯੱਕੇ, ਕੋਈ ਜਾਂਦੇ ਨੂੰ ਡੱਕੇ, ਕੋਈ ਮੋੜ ਲਿਆਵੇ। ਭਰੀਓ ਜਵਾਨੀ ਦੇ ਜੀ ਮਾਮਲੇ। ਇਹ ਸੀ ਗੀਤ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਤੇ ਨਵੇਂ ਭੈਣ ਭਰਾ ਜਿਹੜੇ ਚੈਨਲ ਤੇ ਆਉਣ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਮੇਰੇ ਗੀਤ ਲੱਭਣ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤਾਂ ਬੈਲ ਆਈਕਨ ਵੀ ਦੱਬਣਾ ਲਾਜ਼ਮੀ ਹੁੰਦਾ। ਤਾਂ ਇਸੇ ਤਰ੍ਹਾਂ ਤੁਹਾਨੂੰ ਮੈਂ ਗੀਤ ਸੁਣਾਉਂਦੀ ਰਹੂੰਗੀ ਤੀਜੇ ਚੌਥੇ। ਤਾਂ ਹੁਣ ਤੁਸੀਂ ਮੈਨੂੰ ਦਿਓ ਛੁੱਟੀ। ਖੁਸ਼ ਰਹੋ, ਖੁਸ਼ਹਾਲ ਰਹੋ, ਸਭ ਦਾ ਰੱਬ ਰਾਖਾ ਜੀ।